ਇਹ ਦੁਪੱਟਾ ਜੋ ਮੈਂ ਵੇਅਰ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਦੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨਸ ਜਿਹੜੇ ਕਲਰਸ ਮਿਲ ਜਾਣਗੇ। ਬਹੁਤ ਸੋਹਣਾ ਫੈਬਰਿਕ। ਸੋ ਇਹ ਸੂਟ ਬਹੁਤ ਸੋਹਣਾ ਬਣਿਆ। ਇਹਦਾ ਜਿਹੜਾ ਫੈਬਰਿਕ ਆਊਗਾ ਜੀ, ਕਾਟਨ ਬਰਬਰੀ ਨਵਾਂ ਫੈਬਰਿਕ ਆਇਆ। ਸਾਰਾ ਲੇਸਸ ਦਾ ਵਰਕ ਆਊਗਾ ਇਸ ਤਰ੍ਹਾਂ, ਨੈਕ ਲਾਈਨਸ ਬਹੁਤ ਸੋਹਣਾ ਬਣਿਆ ਹੋਇਆ, ਪ੍ਰਿੰਟ ਵੀ ਬਹੁਤ ਪਿਆਰਾ ਹੈ। ਇਹਦੇ ਨਾਲ ਜਿਹੜੀ ਬਾਟਮ ਆ ਉਹ ਪਲੇਨ ਆਊਗੀ। ਦੁਪੱਟਾ ਦੇਖੋ ਬਹੁਤ ਸੋਹਣਾ ਬਣਿਆ ਹੋਇਆ। ਦੁਪੱਟੇ ਦੇ ਇਸ ਤਰ੍ਹਾਂ ਦੇ ਵਿੱਚ ਪੈਚ ਲਾ ਕੇ, ਮਲਮਲ ਕਾਟਨ ਦਾ ਦੁਪੱਟਾ ਹੈ, ਬਰਬਰੀ ਕਾਟਨ ਦਾ ਵਿੱਚ ਫੈਬਰਿਕ ਲਾ ਕੇ, ਇਹਨੂੰ ਪੈਚਸ ਲਾ ਕੇ ਵਰਕ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ। ਸੋ ਇਹਦੇ ਵਿੱਚ ਇੱਕ ਹੋਰ ਕਲਰ ਮਿਲ ਜੂਗਾ, ਪਿੰਕ ਕਲਰ ਹੋਏਗਾ ਇਹਦੇ ਵਿੱਚ। ਦੇਖੋ ਬਹੁਤ ਸੋਹਣਾ ਕਲਰ ਇਹ ਵੀ ਬਣਿਆ ਹੋਇਆ ਵਾ, ਪਿੰਕ ਕਲਰ ਆਊਗਾ, ਪਲੇਨ ਇਹਦੇ ਨਾਲ ਬਾਟਮ ਆਏਗੀ ਔਰ ਇਹਦੇ ਨਾਲ ਇਹ ਵੀ ਮਲਮਲ ਕਾਟਨ ਦਾ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਦੁਪੱਟਾ ਬਣਿਆ ਹੋਇਆ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ, ਪ੍ਰਾਈਸ ਮੈਂਸ਼ਨ ਕਰ ਦੇਵਾਂਗੇ। ਇੱਕ ਇਹ ਵਾਲਾ ਕਾਟਨ ਦਾ ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ, ਡਾਟਸ ਵਾਲਾ। ਅੱਜ ਕੱਲ੍ਹ ਡਾਟਸ ਦੇ ਵਾਲਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਵਾ। ਔਰ ਇਹ ਵਾਲਾ ਫੈਬਰਿਕ ਬਣਿਆ ਪਿਓਰ ਕਾਟਨ ਦਾ, ਨੈਕ ਲਾਈਨਸ ਪ੍ਰੋਪਰ ਸਾਰਾ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਲੇਸਸ ਲਾ ਕੇ ਵਰਕ ਕੀਤਾ ਹੋਇਆ, ਹੈਂਡ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਵਾ। ਔਰ ਬਾਟਮ ਇਹਦੇ ਨਾਲ ਜਿਹੜੀ ਪਲੇਨ ਆਊਗੀ। ਜਿਹੜਾ ਦੁਪੱਟਾ ਹੈ ਜੀ, ਉਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ। ਦੁਪੱਟੇ ਦਾ ਫੈਬਰਿਕ ਵੀ ਬਨਾਰਸੀ ਸਿਲਕ ਟਾਈਪ ਦੇ ਵਿੱਚ ਆਊਗਾ, ਕਾਟਨ ਦੇ ਵਿੱਚ ਆ। ਔਰ ਇਹਦੇ ਦੁਪੱਟਾ ਵੀ ਬਹੁਤ ਸੋਹਣਾ, ਪ੍ਰਿੰਟਿੰਗ ਬਹੁਤ ਸੋਹਣੀ ਬਣੀ ਹੋਈ ਹੈ। ਇਹ ਸਾਰਾ ਹੀ ਪ੍ਰਿੰਟ ਬਣਿਆ ਹੋਇਆ, ਕੋਈ ਪੈਚ ਨਹੀਂ ਲੱਗਾ ਹੋਇਆ। ਸ਼ਰਟ ਦੇ ਨਾਲ ਦੇ ਅਕੋਰਡਿੰਗ ਸਾਰਾ ਪ੍ਰਿੰਟ ਲਾ ਕੇ ਇਸ ਨੂੰ ਰੈਡੀ ਕੀਤਾ। ਅੱਜ ਬਹੁਤ ਹੀ ਸੋਹਣੇ ਸੋਹਣੇ ਕਾਟਨ ਦੇ ਸੂਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਹ ਵਾਲਾ ਬਣਿਆ ਹੋਇਆ ਜੀ ਪਿਓਰ ਕਾਟਨ ਤੇ, ਸਾਰਾ ਆਪਾਂ ਸਾਰਾ ਵਰਕ ਕਰਵਾਇਆ। ਇਸ ਤਰ੍ਹਾਂ ਨੀਚੇ ਘੇਰੇ ਤੇ ਵਰਕ ਆਊਗਾ। ਇਹ ਸਾਰਾ ਘੇਰੇ ਤੇ ਵਰਕ ਆਊਗਾ, ਬਹੁਤ ਹੀ ਪਿਆਰਾ ਘੇਰਾ। ਤੁਸੀਂ 22 3 ਤੱਕ ਜਿੰਨਾ ਮਰਜ਼ੀ ਬਣਾ ਸਕਦੇ ਹੋ। ਸੈਂਟਰ ਦੇ ਵਿੱਚ ਫਲਾਵਰ ਆਊਗਾ ਔਰ ਇਹ ਇਸ ਦੀ ਨੈਕ ਲਾਈਨਸ ਬਣੀ ਹੋਏਗੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਕਾਫੀ ਜ਼ਿਆਦਾ, ਜਿੰਨੀ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ। ਔਰ ਇਸ ਤਰ੍ਹਾਂ ਤੋਂ ਇਲਾਵਾ ਆਪਾਂ ਬਰਬਰੀ ਦੇ ਬਹੁਤ ਸੋਹਣੇ ਸੂਟ ਆਏ ਨੇ। ਇੱਕ ਤੁਹਾਨੂੰ ਬਹੁਤ ਸੋਹਣਾ ਵਰਕ ਵਾਲਾ ਸੂਟ ਦਿਖਾ ਦਿੰਦੇ ਆ। ਇਹ ਜਿਵੇਂ ਪ੍ਰਿੰਟ ਸ਼ਰਟ ਆਊਗੀ, ਪਿਓਰ ਕਾਟਨ ਦੇ ਵਿੱਚ ਪ੍ਰਿੰਟ ਸ਼ਰਟ ਆ। ਇਹਦੇ ਨਾਲ ਹੀ ਵਰਕ ਕੀਤੀ ਹੋਈ ਬਾਟਮ ਆਏਗੀ। ਬਾਟਮ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਕਾਟਨ ਦਾ। ਔਰ ਦੁਪੱਟਾ ਵੀ ਕੋਟਾ ਡੋਰੀਆ ਦਾ ਬਣਿਆ ਹੋਇਆ ਸੁਪਰ ਨੈਟ ਦਾ, ਔਰ ਇਹਦੇ ਵਿੱਚ ਫੋਰ ਸਾਈਡ ਬਹੁਤ ਸੋਹਣਾ ਵਰਕ ਕੀਤਾ ਹੈ ਤੇ ਦੁਪੱਟੇ ਦੇ ਸਾਈਡਾਂ ਦੇ ਵਿੱਚ ਇਸ ਤਰ੍ਹਾਂ ਵਰਕ ਕੀਤਾ ਹੋਊਗਾ, ਬਹੁਤ ਸੋਹਣਾ। ਇਹ ਬਰਬਰੀ ਦਾ ਫੈਬਰਿਕ ਆਊਗਾ। ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਣਗੇ। ਬਰਬਰੀ ਦੇ ਪ੍ਰਿੰਟਡ ਸੂਟਸ ਬਹੁਤ ਸੋਹਣੇ ਲੱਗਦੇ ਨੇ ਔਰ ਸਪੈਸ਼ਲ ਇਸ ਤਰ੍ਹਾਂ ਦੇ ਡਾਟਸ ਵਾਲੇ ਸੂਟ ਦਾ ਟ੍ਰੈਂਡ ਬਹੁਤ ਜ਼ਿਆਦਾ ਹੈਗਾ। ਇਹ ਬਣਿਆ ਹੋਇਆ ਵਾ, ਸਾਰਾ ਆਲ ਓਵਰ ਸੂਟ ਹੋਊਗਾ। ਤੁਸੀਂ ਲੇਸ ਲਾ ਕੇ ਇਹਨੂੰ ਡਿਜ਼ਾਈਨ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੇ ਨਾਲ ਇਹਨੂੰ ਡਿਜ਼ਾਈਨਿੰਗ ਕਰੋਗੇ, ਬਹੁਤ ਪਿਆਰਾ ਲੱਗੇਗਾ।
ਨੈਕਸਟ ਜਿਹੜਾ ਦਿਖਾਉਣ ਜਾ ਰਹੇ ਹਾਂ, ਬਹੁਤ ਹੀ ਸੋਹਣਾ ਸੂਟ ਇਹ ਵੀ। ਇਹ ਪ੍ਰਿੰਟ ਸ਼ਰਟ ਆਊਗੀ, ਇਹਦੇ ਨਾਲ ਇਹ ਵਾਲੀ ਬਾਟਮ ਆਊਗੀ ਵਾਈਟ ਕਲਰ ਦੀ ਔਰ ਵਾਈਟ ਹੀ ਇਹਦੇ ਨਾਲ ਦੁਪੱਟਾ, ਪਿਓਰ ਕਾਟਨ ਮਲਮਲ ਦਾ ਦੁਪੱਟਾ ਆਏਗਾ ਜੀ। ਇਹ ਵੀ ਬਹੁਤ ਸੋਹਣਾ ਬਣਿਆ ਵਾ। ਔਰ ਇਹ ਵੀ ਪ੍ਰਿੰਟ ਸੂਟ ਆਊਗਾ, ਇਹ ਸਾਰਾ ਪ੍ਰਿੰਟ ਬਣਿਆ ਹੋਇਆ ਬਹੁਤ ਪਿਆਰਾ ਬਲੂ ਕਲਰ ਦੇ ਵਿੱਚ। ਸਾਰਾ ਪ੍ਰਿੰਟ ਬਹੁਤ ਸੋਹਣਾ ਬਣਿਆ ਵਾ। ਇਹ ਵਾਲਾ ਨਾਲ ਬਾਟਮ ਤੇ ਵਰਕ ਆਊਗਾ ਤੇ ਦੁਪੱਟੇ ਦੇ ਪਿਓਰ ਮਲਮਲ ਕਾਟਨ ਦੇ ਬਣੇ ਆ ਤੇ ਦੁਪੱਟਿਆਂ ਤੇ ਬਹੁਤ ਸੋਹਣਾ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਟੂ ਸਾਈਡ ਵਰਕ ਹੋਏਗਾ। ਔਰ ਇਹ ਵਾਲਾ ਤੁਸੀਂ ਸੂਟ ਦੇ, ਸਾਰੇ ਸੂਟਾਂ ਦੇ ਜਿਹੜੇ ਪ੍ਰਾਈਸ ਉਹ ਮੈਂਸ਼ਨ ਕਰ ਦੇਵਾਂਗੇ, ਤੁਸੀਂ ਚੈੱਕ ਕਰਕੇ ਆਪਣੇ ਸੂਟ ਜਿਹੜੇ ਉਹ ਲੈ ਸਕਦੇ ਹੋ ਜੀ। Thank you ਜੀ, ਸਤਿ ਸ਼੍ਰੀ ਅਕਾਲ।